ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਸਿੰਘ ਜੀ, ਇੱਕ ਡੈੱਡ ਬੋਡੀ ਨਿਕਲੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਇਹ ਡੈੱਡ ਬਾਡੀ ਜੀ ਸਾਡੇ ਪਿੰਡ ਮਹਿਰੋਂ ਦਾ ਇਹ ਸੀਗਾ ਬਾਈ, ਤੇ ਇਹਨੇ ਪਰਸੋਂ ਸੁਸਾਈਡ ਕਰ ਲਿਆ ਸੀਗਾ ਬੱਧਨੀ ਵਾਲੀ ਨਹਿਰ ਤੋਂ।
ਅੱਛਾ ਜੀ। ਹਾਂਜੀ।
ਸੁਸਾਈਡ ਦੇ ਕਾਰਨਾਂ ਦਾ ਤਾਂ ਸਾਨੂੰ ਪਤਾ ਨਹੀਂ ਵੀ ਕਾਹਤੋਂ ਕੀਤਾ, ਤੇ ਬੰਦਾ ਬਹੁਤ ਵਧੀਆ ਸੀਗਾ ਜੀ।
ਹੂੰ ਹੂੰ
ਤੇ ਅੱਜ ਜਦੋਂ ਨਹਿਰ ਦੇ ਵਿੱਚੋਂ ਡੈੱਡ ਬਾਡੀ ਕੱਢਣੀ ਸੀਗੀ ਤੇ ਉਦੋਂ ਸਮਾਜ ਸੇਵੀ ਅ, ਸੰਨਿਆਸੀ ਜੀ ਮੋਗੇ, ਇਹਨਾਂ ਨੂੰ ਫੋਨ ਕੀਤਾ, ਇਹਨਾਂ ਦੀ ਟੀਮ ਆਈ ਤੇ ਇਹਨਾਂ ਨੇ ਸਾਡੀ ਹੈਲਪ ਕੀਤੀ।
ਹਾਂਜੀ।
ਪੁਲਿਸ ਮੁਲਾਜ਼ਮਾਂ ਨੇ ਸਾਡੀ ਬਹੁਤ ਹੈਲਪ ਕੀਤੀ। ਅਸੀਂ ਤਾਂ ਰਾਤ ਦੇ ਇੱਥੇ ਨਹਿਰ ਤੇ ਫਿਰਦੇ ਹਾਂ, ਤੇ ਚੰਗੀ ਸਾਡੀ ਹੈਲਪ ਕਰਕੇ ਇਹਨਾਂ ਨੇ ਸੇਵਾ ਕੀਤੀ ਹੈ। ਇਹ ਬਹੁਤ ਵੱਡੀ ਸੇਵਾ ਇਹਨਾਂ ਦੀ। ਤੇ ਜਦੋਂ ਅਸੀਂ ਇਹਨਾਂ ਨੂੰ ਫੋਨ ਕੀਤਾ, ਥੋੜ੍ਹੇ ਮਿੰਟਾਂ ਦੇ ਵਿੱਚ ਹੀ ਇਹ ਗੱਡੀ ਲੈ ਕੇ ਸੰਨਿਆਸੀ ਜੀ ਆਪ ਖੁਦ ਤੇ ਸਾਡੇ ਚੰਨੀ ਜੀ ਤੇ ਬਾਕੀ ਇਹਨਾਂ ਦੀ ਸਾਰੀ ਟੀਮ ਆਈ ਹੈ। ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਜੀ। ਇਸ ਤਰ੍ਹਾਂ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ।
ਅ, ਬਲਜਿੰਦਰ ਸਿੰਘ ਜੀ, ਇੱਕ ਬੋਡੀ ਨਹਿਰ ਤੋਂ ਮਿਲੀ ਹੈ, ਕਿੰਨੇ ਚਿਰ ਦੀ ਗੈਪ ਸੀ ਤੇ ਕੌਣ ਸੀ ਲੋਕ ਤੇ ਕਿੱਥੋਂ ਮਿਲੀ ਹੈ ਤੇ ਅੱਜ ਤੁਸੀਂ ਕਿਹਦੇ ਸਹਿਯੋਗ ਨਾਲ ਇਹਨਾਂ ਨੂੰ ਹਸਪੀਟਲ ਪਹੁੰਚਾ ਰਹੇ ਹੋ?
ਇਹ ਇੱਕ ਸੌ ਦੋ ਨੰਬਰ ਮੁਕੱਦਮਾ ਮਿਤੀ ਤਿੰਨ ਨੌ ਚੌਵੀ ਨੂੰ ਨਵਦੀਪ ਸਿੰਘ ਦੇ ਬਿਆਨ ਤੇ ਦਰਜ ਹੋਇਆ ਜੀ।
ਜੀ।
ਲਖਵੀਰ ਸਿੰਘ ਨੇ ਨਹਿਰ ਚੋਂ ਪੁਲ ਨਹਿਰ ਤੋਂ ਛਾਲ ਮਾਰਤੀ ਸੀ ਤਿੰਨ ਨੂੰ।
ਜੀ।
ਅੱਜ ਇਹਦੀ ਦੋ ਦਿਨ ਬਾਅਦ ਬਾਡੀ ਮਿਲੀ ਆ, ਇੱਥੇ ਪੁਲ ਨਹਿਰ ਦੇ ਕੰਢੇ ਤੇ ਫਸੀ ਸੀ।
ਜੀ।
ਉਹ ਕੱਢ ਕੇ ਤੇ ਸਮਾਜ ਸੇਵੀ ਸੰਸਥਾ ਦੀ ਹੈਲਪ ਨਾਲ ਸਿਵਲ ਹਸਪੀਟਲ ਮੋਗੇ ਜਾ ਰਹੇ ਆ ਤੇ ਉੱਥੇ ਪੋਸਟਮਾਰਟਮ ਕਰਾਇਆ ਜਾਊਗਾ ਜੀ।
ਹਾਂਜੀ। ਅ, ਕਾਰਨ ਲੱਗ ਰਿਹਾ ਕੀ ਸੀ ਕੁਛ?
ਇਹ ਲਖਵੀਰ ਸਿੰਘ ਨੇ ਸੁਸਾਈਡ ਨੋਟਿਸ ਲਿਖਿਆ ਜੀ, ਉਹ ਉਹਨਾਂ ਦੀ ਗੱਡੀ ਚੋਂ ਮਿਲਿਆ ਸੀਗਾ।
ਹਾਂਜੀ।
ਉਹ ਆਪਣੀ ਵਾਈਫ ਤੋਂ ਪਰਮਜੀਤ ਕੌਰ ਤੇ ਆਪਣੀ ਨੂੰਹ ਤੋਂ ਤੰਗ ਹੋ ਕੇ ਉਹਨਾਂ ਨੇ ਮੌਤ ਕੀਤੀ ਆ। ਤੇ ਬਾਕੀ
ਪੁਲਿਸ ਵੱਲੋਂ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਪਰਚਾ ਦਰਜ ਆ ਜੀ ਤੇ ਦੋਸ਼ੀ ਗ੍ਰਿਫਤਾਰ ਕਰਕੇ ਜੇਲ੍ਹ ਭੇਜਤੇ ਆ ਜੀ, ਤਫਤੀਸ਼ ਜਾਰੀ ਆ।
ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਸਿੰਘ ਜੀ, ਇੱਕ ਡੈੱਡ ਬੋਡੀ ਨਿਕਲੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਇਹ ਡੈੱਡ ਬਾਡੀ ਜੀ ਸਾਡੇ ਪਿੰਡ ਮਹਿਰੋਂ ਦਾ ਇਹ ਸੀਗਾ ਬਾਈ, ਤੇ ਇਹਨੇ ਪਰਸੋਂ ਸੁਸਾਈਡ ਕਰ ਲਿਆ ਸੀਗਾ ਬੱਧਨੀ ਵਾਲੀ ਨਹਿਰ ਤੋਂ।
ਅੱਛਾ ਜੀ। ਹਾਂਜੀ।
ਸੁਸਾਈਡ ਦੇ ਕਾਰਨਾਂ ਦਾ ਤਾਂ ਸਾਨੂੰ ਪਤਾ ਨਹੀਂ ਵੀ ਕਾਹਤੋਂ ਕੀਤਾ, ਤੇ ਬੰਦਾ ਬਹੁਤ ਵਧੀਆ ਸੀਗਾ ਜੀ।
ਹੂੰ ਹੂੰ
ਤੇ ਅੱਜ ਜਦੋਂ ਨਹਿਰ ਦੇ ਵਿੱਚੋਂ ਡੈੱਡ ਬਾਡੀ ਕੱਢਣੀ ਸੀਗੀ ਤੇ ਉਦੋਂ ਸਮਾਜ ਸੇਵੀ ਅ, ਸੰਨਿਆਸੀ ਜੀ ਮੋਗੇ, ਇਹਨਾਂ ਨੂੰ ਫੋਨ ਕੀਤਾ, ਇਹਨਾਂ ਦੀ ਟੀਮ ਆਈ ਤੇ ਇਹਨਾਂ ਨੇ ਸਾਡੀ ਹੈਲਪ ਕੀਤੀ।
ਹਾਂਜੀ।
ਪੁਲਿਸ ਮੁਲਾਜ਼ਮਾਂ ਨੇ ਸਾਡੀ ਬਹੁਤ ਹੈਲਪ ਕੀਤੀ। ਅਸੀਂ ਤਾਂ ਰਾਤ ਦੇ ਇੱਥੇ ਨਹਿਰ ਤੇ ਫਿਰਦੇ ਹਾਂ, ਤੇ ਚੰਗੀ ਸਾਡੀ ਹੈਲਪ ਕਰਕੇ ਇਹਨਾਂ ਨੇ ਸੇਵਾ ਕੀਤੀ ਹੈ। ਇਹ ਬਹੁਤ ਵੱਡੀ ਸੇਵਾ ਇਹਨਾਂ ਦੀ। ਤੇ ਜਦੋਂ ਅਸੀਂ ਇਹਨਾਂ ਨੂੰ ਫੋਨ ਕੀਤਾ, ਥੋੜ੍ਹੇ ਮਿੰਟਾਂ ਦੇ ਵਿੱਚ ਹੀ ਇਹ ਗੱਡੀ ਲੈ ਕੇ ਸੰਨਿਆਸੀ ਜੀ ਆਪ ਖੁਦ ਤੇ ਸਾਡੇ ਚੰਨੀ ਜੀ ਤੇ ਬਾਕੀ ਇਹਨਾਂ ਦੀ ਸਾਰੀ ਟੀਮ ਆਈ ਹੈ। ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਜੀ। ਇਸ ਤਰ੍ਹਾਂ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ।
ਅ, ਬਲਜਿੰਦਰ ਸਿੰਘ ਜੀ, ਇੱਕ ਬੋਡੀ ਨਹਿਰ ਤੋਂ ਮਿਲੀ ਹੈ, ਕਿੰਨੇ ਚਿਰ ਦੀ ਗੈਪ ਸੀ ਤੇ ਕੌਣ ਸੀ ਲੋਕ ਤੇ ਕਿੱਥੋਂ ਮਿਲੀ ਹੈ ਤੇ ਅੱਜ ਤੁਸੀਂ ਕਿਹਦੇ ਸਹਿਯੋਗ ਨਾਲ ਇਹਨਾਂ ਨੂੰ ਹਸਪੀਟਲ ਪਹੁੰਚਾ ਰਹੇ ਹੋ?
ਇਹ ਇੱਕ ਸੌ ਦੋ ਨੰਬਰ ਮੁਕੱਦਮਾ ਮਿਤੀ ਤਿੰਨ ਨੌ ਚੌਵੀ ਨੂੰ ਨਵਦੀਪ ਸਿੰਘ ਦੇ ਬਿਆਨ ਤੇ ਦਰਜ ਹੋਇਆ ਜੀ।
ਜੀ।
ਲਖਵੀਰ ਸਿੰਘ ਨੇ ਨਹਿਰ ਚੋਂ ਪੁਲ ਨਹਿਰ ਤੋਂ ਛਾਲ ਮਾਰਤੀ ਸੀ ਤਿੰਨ ਨੂੰ।
ਜੀ।
ਅੱਜ ਇਹਦੀ ਦੋ ਦਿਨ ਬਾਅਦ ਬਾਡੀ ਮਿਲੀ ਆ, ਇੱਥੇ ਪੁਲ ਨਹਿਰ ਦੇ ਕੰਢੇ ਤੇ ਫਸੀ ਸੀ।
ਜੀ।
ਉਹ ਕੱਢ ਕੇ ਤੇ ਸਮਾਜ ਸੇਵੀ ਸੰਸਥਾ ਦੀ ਹੈਲਪ ਨਾਲ ਸਿਵਲ ਹਸਪੀਟਲ ਮੋਗੇ ਜਾ ਰਹੇ ਆ ਤੇ ਉੱਥੇ ਪੋਸਟਮਾਰਟਮ ਕਰਾਇਆ ਜਾਊਗਾ ਜੀ।
ਹਾਂਜੀ। ਅ, ਕਾਰਨ ਲੱਗ ਰਿਹਾ ਕੀ ਸੀ ਕੁਛ?
ਇਹ ਲਖਵੀਰ ਸਿੰਘ ਨੇ ਸੁਸਾਈਡ ਨੋਟਿਸ ਲਿਖਿਆ ਜੀ, ਉਹ ਉਹਨਾਂ ਦੀ ਗੱਡੀ ਚੋਂ ਮਿਲਿਆ ਸੀਗਾ। ਉਹ ਆਪਣੀ ਵਾਈਫ ਤੋਂ ਪਰਮਜੀਤ ਕੌਰ ਤੇ ਆਪਣੀ ਨੂੰਹ ਤੋਂ ਤੰਗ ਹੋ ਕੇ ਉਹਨਾਂ ਨੇ ਮੌਤ ਕੀਤੀ ਆ। ਤੇ ਬਾਕੀ
ਪੁਲਿਸ ਵੱਲੋਂ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਪਰਚਾ ਦਰਜ ਆ ਜੀ ਤੇ ਦੋਸ਼ੀ ਗ੍ਰਿਫਤਾਰ ਕਰਕੇ ਜੇਲ੍ਹ ਭੇਜਤੇ ਆ ਜੀ, ਤਫਤੀਸ਼ ਜਾਰੀ ਆ।